ਸਤਿ ਸ਼੍ਰੀ ਅਕਾਲ ਮੇਰੀ YouTube family, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤ ਰੱਖੇ। ਸੋ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਤੇ ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਸਵੇਰ ਦੇ 11:30 ਵਜੇ, ਕਿਉਂਕਿ ਅੱਜ ਮੈਂ ਲੇਟ ਹੋ ਗਈ। ਬੱਚੇ ਚਲੇ ਗਏ ਨੇ ਸਕੂਲ, ਬੱਚਿਆਂ ਨੂੰ ਭੇਜਿਆ ਸਵੇਰੇ, ਤੇ ਬਾਕੀ ਫਿਰ ਮੇਰਾ ਸਵੇਰੇ ਸਵੇਰੇ ਬਲੌਗ ਦਾ ਕੰਮ ਵੀ ਹੁੰਦਾਗਾ ਤਾਂ ਕਰਕੇ, ਤੇ ਬਾਕੀ ਘਰ ਦੇ ਕੰਮ ਵੀ ਹੁੰਦੇ ਨੇ ਹਨਾ। ਤੇ ਅੱਜ ਬਲੌਗ ਮੈਂ ਲੇਟ ਸ਼ੁਰੂ ਕੀਤਾ ਕਿਉਂਕਿ ਕੰਮ ਕਾਫੀ ਹੋ ਗਏ ਸੀਗੇ ਅੱਜ ਕਰਨ ਵਾਲੇ। ਤੇ ਮੰਮੀ ਗਏ ਹੋਏ ਨੇ, ਕਿਸੇ ਦੇ ਡੈਥ ਹੋ ਗਈ ਸੀਗੀ, ਮੰਮੀ ਭੋਗ ਤੇ ਗਏ ਹੋਏ ਨੇ, ਤਾਂ ਕਰਕੇ ਮੰਮੀ ਵੀ ਨਹੀਂ ਅੱਜ ਮਿਲਣੇ ਘਰੇ, ਅੱਜ ਮੈਂ ਇਕੱਲੀ ਆ ਘਰੇ। ਤੇ ਹੁਣ ਵੀ ਮੈਂ ਨਾ ਰਾਸ਼ਨ ਦੀ ਪਰਚੀ ਬਣਾ ਰਹੀ ਸੀ, ਬੈਠੀ ਸੀ, ਹੁਣ ਨਹਾ ਕੇ ਆਈ ਸੀ, ਹੁਣ ਫਰੈਸ਼ ਹੋ ਕੇ ਹਟੀ ਆਂ। ਹਜੇ ਮੈਂ ਰੋਟੀ ਖਾਣੀ ਆ, ਸਵੇਰ ਦੇ 11:30 ਹੋ ਚੁੱਕੇ ਨੇ ਤੇ ਹੁਣ ਕੱਲਾ ਪਾਣੀ ਪੀਣ ਲੱਗੀ ਸੀ। ਮੈਨੂੰ ਨਾ ਭੁੱਖ ਲੱਗੀ ਆ ਵੈਸੇ ਤਾਂ ਰੋਟੀ ਦੀ, ਮੈਂ ਕਿਹਾ ਚਲੋ ਪਹਿਲਾਂ ਹਨਾ ਮੈਂ ਸੌਦੇ ਦੀ ਪਰਚੀ ਬਣਾ ਲਾਂ, ਕਿਉਂਕਿ ਘਰੇ ਹੁਣ ਦੁਪਹਿਰ ਦੀ ਚਾਹ ਬਣਾਉਣ ਵਾਸਤੇ ਚੀਨੀ ਵਗੈਰਾ ਹੈ ਨਹੀਂਗੀ ਤੇ ਘਿਓ ਵੀ ਖਤਮ ਹੋਇਆ ਪਿਆ ਰੋਟੀ ਚੋਪੜਨ ਵਾਸਤੇ। ਮੈਂ ਕਿਹਾ ਚਲੋ ਮੈਂ ਰਾਸ਼ਨ ਦੀ ਪਰਚੀ ਬਣਾ ਲਾਂ। ਤੇ ਬਾਕੀ ਹੁਣ ਮੈਂ ਲੱਗੀ ਸੀ ਦੁੱਧ ਦਾ ਹਿਸਾਬ ਲਾਉਣ, ਦੁੱਧ ਵਾਲਿਆਂ ਦੀ ਪਰਚੀ ਬਣਾਉਣੀ ਆ। ਬਸ ਤੁਹਾਨੂੰ ਪਤਾ ਕਬੀਲਦਾਰੀਆਂ ਦੇ ਇਹੀ ਕੰਮ ਹੁੰਦੇ ਨੇ ਹਨਾ, ਹਰੇਕ ਮਹੀਨੇ ਆਪਾਂ ਨੇ ਦੇਣੇ ਹੁੰਦੇ ਆ ਪੈਸਾ ਟਕਾ ਸਾਰਿਆਂ ਦਾ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ, ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਜੀ ਟਾਈਮ ਵੱਜ ਗਏ ਨੇ 12, ਮੈਂ ਨਾ 11:30 ਵਜੇ ਬਲੌਗ ਸ਼ੁਰੂ ਕੀਤਾ ਸੀਗਾ ਤੇ ਹੁਣ ਮੈਂ ਲੱਗੀ ਸੀ ਰੋਟੀ ਖਾਣ। ਮੈਨੂੰ ਲੱਗੀ ਹੋਈ ਆ ਭੁੱਖ ਕਦੋਂ ਦੀ। ਤੇ ਰੋਟੀ ਦੇ ਵਿੱਚ ਮੈਂ ਖਾ ਰਹੀ ਹਾਂ ਗੋਭੀ ਦੀ ਸਬਜ਼ੀ ਤੇ ਨਾਲ ਲੱਸੀ। ਭਰਾ ਕੱਲ੍ਹ ਲੱਸੀ ਦੇ ਪੈਕਟ ਲੈ ਕੇ ਆਇਆ ਸੀਗਾ, ਉਹ ਲੱਸੀ ਆ ਥੋੜ੍ਹੀ ਜਿਹੀ ਪਤਲੀ ਕੀਤੀ ਆ ਕਿਉਂਕਿ ਮੈਂ ਗਾੜ੍ਹੀ ਲੱਸੀ ਨਹੀਂ ਪੀ ਸਕਦੀ, ਮੇਰਾ ਯੂਰਿਕ ਐਸਿਡ ਵਧ ਜਾਂਦਾ ਤਾਂ ਕਰਕੇ। ਤੇ ਨਾਲ ਗੋਭੀ ਦੀ ਸਬਜ਼ੀ ਆ। ਤੇ ਆ ਜਾਓ ਤੁਸੀਂ ਵੀ ਰੋਟੀ ਖਾ ਲਓ। ਲਓ ਗਾਇਸ, ਚੈੱਕ ਕਰੋ, ਗੋਭੀ ਦੀ ਸਬਜ਼ੀ ਰਾਤ ਬਣਾਈ ਸੀ ਆਪਾਂ ਨੇ ਤੇ ਆਪਣੀ ਲੱਸੀ ਦਾ ਗਲਾਸ ਆ ਤੇ ਦੋ ਰੋਟੀਆਂ ਨੇ। ਲਓ ਜੀ ਗਾਇਸ, ਟਾਈਮ ਵੱਜ ਗਏ ਨੇ 4:15 ਤੇ ਮੈਂ ਬੱਚਿਆਂ ਨੂੰ ਛੱਡਿਆ ਹੀ ਟਿਊਸ਼ਨ ਤੇ। ਬੱਚੇ ਟਿਊਸ਼ਨ ਚਲੇ ਗਏ ਨੇ, ਚਾਹ ਪਾਣੀ ਪੀ ਕੇ ਚਲੇ ਗਏ ਸੀ। ਤੇ ਆਲੂ ਖਤਮ ਹੋਏ ਪਏ ਸੀ, ਆਲੂ ਲੈ ਕੇ ਆਈ ਹਾਂ 2-3 ਕਿਲੋ ਚਿੱਟੇ ਆਲੂ। ਤੇ ਬੱਚਿਆਂ ਵਾਸਤੇ ਪਨੀਰ ਲੈ ਕੇ ਆਈ ਹਾਂ ਸਵੇਰ ਨੂੰ ਉਹਨਾਂ ਦੇ ਲੰਚ ਬਾਕਸ 'ਚ ਪਾਉਣ ਵਾਸਤੇ। ਤੇ ਹਜੇ ਮੇਰਾ ਭਾਂਡਿਆਂ ਦਾ ਢੇਰ ਚੈੱਕ ਕਰੋ, ਚਾਹ ਵਾਲੇ ਰੋਟੀ ਵਾਲੇ ਟਿਫਨ ਨੇ ਬੱਚਿਆਂ ਦੇ ਤੇ ਚਾਹ ਵਾਲੇ ਭਾਂਡੇ ਨੇ ਤੇ ਚਾਹ ਵਾਲਾ ਡੱਬਾ। ਤੇ ਮੰਮੀ ਵੀ ਆ ਗਈ ਸੀ, ਮੰਮੀ ਨੇ ਚਾਹ ਪਾਣੀ ਪੀ ਲਿਆ। ਮੰਮੀ ਦੇਖ ਰਹੀ ਹੈ ਕੱਲ੍ਹ ਵਾਲਾ ਬਲੌਗ। ਕੱਲ੍ਹ ਮੇਰੀ ਮੰਮੀ ਦਾ ਬੀਪੀ ਵਧਿਆ ਪਿਆ ਸੀ, ਪਾਰਾ ਵਧਿਆ ਪਿਆ ਸੀ ਪਾਰਾ। ਮੈਂ ਲਾਈ ਹੋਈ ਆ ਮਸ਼ੀਨ, ਨਾਲ ਨਾਲ ਆਪਾਂ ਧੋ ਰਹੇ ਹਾਂ ਕੱਪੜੇ ਕਿਉਂਕਿ ਬੱਚਿਆਂ ਦੀਆਂ ਡਰੈਸਾਂ ਵਗੈਰਾ ਸੀ। ਚੈੱਕ ਕਰੋ, ਮਸ਼ੀਨ ਚੱਲ ਰਹੀ ਆ ਆਪਣੀ। ਤੇ ਹੁਣ ਮਾਂਜਦੇ ਆ ਭਾਂਡੇ। ਅੱਜ ਦਾਲ ਸਬਜ਼ੀ ਕੁਛ ਨਹੀਂ ਬਣਾਉਂਦੇ, ਇੱਕ ਪਈ ਆ ਸਬਜ਼ੀ ਭਿੰਡੀਆਂ ਦੀ, ਇੱਕ ਪਿਆ ਦਾਲ ਦਾ ਕੌਲਾ ਧੋਮੀ ਮੂੰਗੀ ਦਾ। ਅੱਜ ਉਹਨਾਂ ਨਾਲ ਹੀ ਸਾਰਾਂਗੇ, ਦੋ ਚੀਜ਼ਾਂ ਪਈਆਂ ਨੇ। ਫਿਰ ਜੇ ਤਾਜ਼ਾ ਕੁਛ ਬਣਾ ਲਿਆ, ਮੈਂ ਲੈ ਕੇ ਨਹੀਂ ਆਈ ਸਬਜ਼ੀ, ਫਿਰ ਨਾ ਉਹ ਖਾਣੀ ਨਹੀਂ ਸੀ ਕਿਸੇ ਨੇ। ਸਵੇਰ ਵਾਸਤੇ ਬੱਚਿਆਂ ਦੇ ਲੰਚ ਬਾਕਸ ਚ ਪਾਉਣ ਵਾਸਤੇ ਮੈਂ ਲਈ ਪਨੀਰ।
ਸਵੇਰੇ ਬੱਚਿਆਂ ਨੂੰ ਪਨੀਰ ਦੀ ਭੁਰਜੀ ਬਣਾ ਲਾਂਗੇ। ਲਓ ਜੀ, ਹੁਣ ਆਪਾਂ ਮਾਂਜ ਲਈਏ ਭਾਂਡੇ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਮੈਂ ਸਿਰ ਨਹਾਈ ਸੀ, ਹੁਣ ਭਾਂਡੇ ਮਾਂਜ ਕੇ ਮੰਮੀ ਤੋਂ ਸਿਰ ਤੇ ਤੇਲ ਲਵਾਉਂਗੀ।
ਸੋ ਗਾਇਸ, ਸ਼ਾਮ ਦੇ ਵੱਜ ਗਏ 5:45, ਅਸੀਂ ਆ ਗਏ ਸੀਗੇ ਟਿਊਸ਼ਨ ਤੋਂ ਤੇ ਟਿਊਸ਼ਨ ਤੋਂ ਆ ਕੇ ਮੈਂ ਦੇਖਣ ਲੱਗੇ ਫੋਨ ਤੇ ਇੱਧਰ ਤੜਕਾ ਲਾਉਣ।
ਦਾਲ ਤਾਂ ਪਈ ਸੀ।
ਦਾਲ ਤਾਂ
ਆ ਦਾਲ ਪਈ ਸੀ ਤੇ ਇੱਕ ਕੌਲੀ ਭਿੰਡੀਆਂ ਦੀ ਸਬਜ਼ੀ ਦੀ ਪਈ ਆ। ਅੱਜ ਮੈਂ ਕੁਛ ਨਹੀਂ ਬਣਾਇਆ। ਦਾਲ 'ਚ ਮੈਨੂੰ ਲੱਗਿਆ ਸੀਗਾ ਨੂਨ ਜ਼ਿਆਦੇ, ਤਾਂ ਕਰਕੇ ਹੁਣ ਮੈਂ ਦਾਲ ਨੂੰ ਦੁਬਾਰੇ ਤੜਕਾ ਲਾ ਰਹੀ ਹਾਂ। ਮੈਂ ਕਿਹਾ ਥੋੜਾ ਜਿਹਾ ਨੂਨ ਘੱਟ ਗਿਆ।
ਤੜਕੇ 'ਚ ਫਿਰ ਤੋਂ ਨਹੀਂ ਨੂਨ ਪੈਂਦਾ ਹੁੰਦਾ?
ਮੈਂ ਹੁਣ ਪਾਉਂਦੀ ਨਹੀਂ ਹੈਗੀ।
ਨਾ।
ਜੇ ਲੋੜ ਪਈ ਤਾਂ ਪਾ ਲਿਓ। ਬਸ ਮੈਂ ਪਾਣੀ ਪਾ ਕੇ ਥੋੜੀ ਜਿਹੀ ਨਾਲੇ ਪਤਲੀ ਕਰ ਲੂੰਗੀ, ਨਾਲੇ ਪਿਆਜ਼ ਪਾਤਾ ਵਿੱਚ, ਨਾਲੇ ਘਿਓ ਪਾਤਾ, ਨਾਲੇ ਜੀਰਾ ਪਾਤਾ। ਆਟਾ ਮੈਂ ਗੁੰਨ ਲਿਆ, ਚੈੱਕ ਕਰੋ ਗਾਇਸ।
ਚੈੱਕ ਕਰੋ, ਚੈੱਕ ਕਰੋ।
ਕੱਪੜੇ ਮੈਂ ਧੋ ਤੇ, ਸਾਰੇ ਕੱਪੜੇ ਬਾਹਰ ਤਾਰਾਂ ਦੇ ਪਾ ਤੇ, ਤੇ ਮੰਮੀ ਗਈ ਆਂਟੀ ਦੇ ਘਰੇ, ਕਿਉਂਕਿ ਆਪਣੇ ਗੁਆਂਢੀ ਨੇ ਆਂਟੀ ਬਿਮਾਰ ਹੋਏ ਪਏ ਨੇ, ਉਹਨਾਂ ਦੇ ਸੈੱਲ ਵਗੈਰਾ ਘਟੇ ਪਏ ਨੇ। ਮੇਰੇ ਤੋਂ ਨਹੀਂ ਜਾਇਆ ਗਿਆ ਪਤਾ ਲੈਣ। ਹੁਣ ਮੈਂ ਮੰਮੀ ਨੂੰ ਭੇਜਿਆ ਵਾ, ਮੰਮੀ ਮੈਂ ਹੈਗੀ ਆ ਬੀਜੀ, ਮੈਂ ਕਿਹਾ ਤੁਸੀਂ ਜਾਓ, ਨਾਲ ਸੋਹਮ ਨੂੰ ਲੈ ਜਾਓ, ਆਂਟੀ ਦਾ ਪਤਾ ਲੈ ਕੇ ਆਓ। ਮੈਂ ਕਿਹਾ ਆਂਟੀ ਬਿਮਾਰ ਹੋਏ ਪਏ ਨੇ। ਗਰਮੀ ਬਹੁਤ ਹੋ ਗਈ ਜੋ ਦੁਬਾਰੇ ਦੇ ਇੰਨੇ ਮੀਂਹ ਪਏ ਨੇ, ਨਾਲੇ ਅੱਗ ਲੱਗੀ ਜਾ ਰਹੀ ਹੈ ਪੂਰੀ ਗਰਮੀ ਦੀ। ਮਿਰਚ ਪਾ ਲਾ ਨਾ ਥੋੜੀ ਥੋੜੀ ਜਿਹੀ, ਹਲਦੀ ਪਾ ਲੈਣਾ, ਥੋੜੀ ਜਿਹੀ ਮਿਰਚ ਪਾ ਲੈਣਾ।
ਫਰਵਰੀ ਤੱਕ ਰਹੂਗੀ ਨਾ ਠੰਡ ਜੀ?
ਹੈ?
ਫਰਵਰੀ ਤੱਕ, ਮਾਰਚ ਚ ਪੱਖੇ ਪੁੱਖੇ ਏਸੀ ਉਸੀ ਸ਼ੁਰੂ ਹੋ ਜੂ।
ਹਜੇ ਤਾਂ ਸਰਦੀ ਵੀ।
ਅਪ੍ਰੈਲ ਚ। ਸਰਦੀਆਂ ਕਿਹਨੂੰ ਕਿਹਨੂੰ ਗਾਇਸ ਵਧੀਆ ਲੱਗਦੀਆਂ, ਉਹ ਕਮੈਂਟ ਕਰ ਦਿਓ। ਜਿਹਨੂੰ ਗਰਮੀਆਂ ਵਧੀਆ ਲੱਗਦੀਆਂ ਨੇ, ਉਹ ਕਮੈਂਟ ਕਰ ਦਿਓ। ਸਾਨੂੰ ਮੰਮਾ ਤੇ ਮੈਨੂੰ ਤਾਂ ਸਰਦੀਆਂ ਵਧੀਆ ਲੱਗਦੀਆਂ ਨੇ। ਆਰਾਮ ਨਾਲ ਰਜਾਈ ਚ ਲੁੱਕ ਕੇ ਪੈ ਜਾਓ, ਨਾ ਕੰਮ ਨਾ ਕੁਛ ਹੋਰ।
ਅੱਛਾ, ਹੋਰ ਕੁਛ?
ਰਜਾਈ ਚ ਪੈ ਕੇ ਫੋਨ ਦੇਖੀ ਚੱਲੋ ਬਸ।
ਚਪੇੜਾਂ ਵੀ ਖਾਈ ਚੱਲੋ ਨਾਲ ਨਾਲ ਮੰਮੀ ਤੋਂ। ਪੇਪਰ ਕਦੋਂ ਸ਼ੁਰੂ ਨੇ?
19 ਤੋਂ।
19 ਤਰੀਕ ਤੋਂ?
19 ਤਰੀਕ ਨੂੰ IT the computer, ਫਿਰ 4 ਦਿਨ ਛੱਡ।
ਕਿੰਨੀ ਤਰੀਕ ਤੱਕ ਚੱਲਣਗੇ?
4 ਤਰੀਕ ਤੋਂ ਬਾਅਦ 5 ਤਰੀਕ ਦਾ ਸੰਡੇ, 6 ਨੂੰ ਸਕੂਲ। ਮੈਂ ਤਾਂ 2-3 ਦਿਨ ਦੀ ਮਾਰੂ ਛੁੱਟੀ।
ਆਹੋ, ਤੂੰ ਤਾਂ ਬਹੁਤ ਥੱਕ ਜਾਏਗਾ ਪੇਪਰ ਦੇ ਕੇ, ਤੈਨੂੰ ਤਾਂ ਸਭ ਤੋਂ ਵੱਧ ਥਕਾਵਟ ਹੁੰਦੀ ਹੈ ਪੇਪਰ ਦੇ ਕੇ।
ਉਹ ਹੋਰ।
ਲਓ ਜੀ, ਟਾਈਮ ਵੱਜ ਗਏ ਨੇ ਸ਼ਾਮ ਦੇ 7:15, 7:20 ਹੋ ਚੁੱਕੇ ਨੇ। ਤੇ ਹੁਣ ਮੈਂ ਤੇ ਮੰਮੀ ਲੈ ਕੇ ਆਏ ਬਾਹਰੋਂ ਕੱਪੜੇ ਤਾਰ ਕੇ, ਕਿਉਂਕਿ ਅੱਜ ਆਪਾਂ ਧੋਏ ਸੀ ਕੱਪੜੇ। ਮੈਂ ਮੰਮੀ ਨੂੰ ਨਾਲ ਲੈ ਗਈ ਸੀ ਕੱਪੜੇ ਤਾਰਨ। ਤੁਸੀਂ ਕਹੋਗੇ ਵੀ ਕੱਲੀ ਨਹੀਂ ਗਈ। ਮੈਨੂੰ ਆਏ ਸੀ ਕੱਪੜਿਆਂ ਦੇ ਉੱਤੇ ਨਾ ਛਿਪਕਲੀਆਂ ਨਾ ਆ ਗਈਆਂ ਹੋਣ। ਕਿਉਂ ਹੁਣ ਹਨੇਰਾ ਹੋ ਗਿਆ ਸੀਗਾ। ਮੇਰੀ ਮੰਮੀ ਦੇਖ ਲਓ ਸਟੋਰ ਚੋਂ ਚੱਲੀ ਆ, ਉਹਦੇ ਝਾੜ ਕੇ ਲੈ ਕੇ ਆਉਂਦੀ ਆ ਕੰਬਲ, ਦੇਖ ਦੇਖ।
ਹੋਰ ਭਾਈ, ਸਾਰੇ ਐਂ ਕਰਿਆ ਕਰੋ, ਸਾਰੇ ਬਿਸਤਰੇ ਝਾੜ ਕੇ ਲਿਆਇਆ ਕਰੋ ਭਾਈ।
ਮੰਮੀ ਝਾੜ ਦੇ,
ਹਾਂ,
ਮੰਮੀ ਝਾੜ ਕੇ ਲਿਆਈ ਆ। ਤੇ ਮੈਂ ਤੇ ਮੰਮੀ ਹੁਣ ਬਾਹਰੋਂ ਕੱਪੜੇ ਲਾਹ ਕੇ ਲਿਆਇਆ। ਹੁਣ ਮੰਮੀ ਕਹਿੰਦੀ ਤੈਹਾਂ ਮਾਰੂੰਗੀ ਮੈਂ ਬੈਠ ਕੇ, ਮੈਂ ਮਾਂਜਦੀ ਆ ਰੋਟੀ ਵਾਲੇ ਭਾਂਡੇ। ਰੋਟੀ ਸਾਰਿਆਂ ਨੇ ਖਾ ਲਈ, ਦਾਲ ਨੂੰ ਤੜਕਾ ਲਾ ਲਿਆ ਸੀ ਤੇ ਭਰਾ ਵੀ ਆ ਗਿਆ ਸੀ, ਉਹਨੇ ਵੀ ਰੋਟੀ ਖਾ ਲਈ। ਤੇ ਬਾਕੀ ਭਰਾ ਆਪਣੇ ਵਾਸਤੇ ਲੈ ਕੇ ਆਇਆ। ਦੇਖੋ ਸੌਦਾ ਮੈਂ ਲਿਖਦੀ ਸੀ ਨਾ ਸਵੇਰੇ ਬੈਠੀ, ਉਹ ਭਰਾ ਲੈ ਕੇ ਆਇਆਗਾ। ਮੈਨੂੰ ਕਹਿੰਦਾ ਭੈਣੇ ਤੂੰ ਨਹੀਂ ਲੈ ਕੇ ਆਉਣਾ, ਮੈਂ ਆਪੇ ਲਿਆ ਕੇ ਦਊਂਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਬਾਕੀ ਹੁਣ ਬੱਚੇ ਗਏ ਨੇ ਵੀਰੇ ਨਾਲ ਹੀ ਬਾਹਰ ਖਾਣ ਪੀਣ ਦਾ ਸਮਾਨ ਲੈਣ। ਛੋਟਾ ਕਹਿੰਦਾ ਮੈਂ ਲੇਜ ਖਾਣੇ ਨੇ, ਪਤਾ ਨਹੀਂ ਹੁਣ ਦੁਕਾਨ ਤੇ ਗਏ ਨੇ ਦੋਨੇ ਜਾਣੇ।
ਮੋਬਾਈਲ ਦਾ ਨਾ।
ਤੇ ਦੋਨੇ ਜਾਣੇ ਦੁਕਾਨ ਤੇ ਗਏ ਨੇ ਮਾਮੂ ਨਾਲ ਸਕੂਟਰੀ ਤੇ। ਤੇ ਹੁਣ ਅਸੀਂ ਲੱਗੇ ਹਾਂ ਸੱਸ ਨੂੰਹਾਂ ਕੰਮ ਕਰਨ। ਮੰਮੀ ਤਾਂ ਮੇਰੇ ਬਿਸਤਰੇ ਲਿਆਉਂਦੀ ਆ ਝਾੜ ਝਾੜ ਕੇ, ਚੈੱਕ ਕਰੋ ਤੂੰ ਦੇਖ।
ਹੋਰ ਡਰ ਲੱਗਦਾ। ਉਹ ਕੰਬਲ ਰਹਿ ਗਿਆ ਆਪਣਾ ਧੋਣ ਵਾਲਾ।
ਉਹ ਧੋਵਾਂਗੇ ਮੰਮੀ, ਧੋਣ ਵਾਲਾ।
ਹੈਂ?
ਬਾਂਹ ਵੀ ਦੁਖਣ ਲੱਗ ਜਾਂਦੀ ਮੇਰੀ ਤਾਂ, ਮੋਬਾਈਲ ਵੀ ਨਹੀਂ ਚੱਕਿਆ ਜਾਂਦਾ।
ਹੋਰ ਮੈਂ ਸਫਰ ਜਿਹੜਾ
ਮੈਂ ਮੰਮੀ ਤੋਂ ਸਿਰ ਤੇ ਤੇਲ ਲਵਾਇਆ ਸੀ ਦੁਪਹਿਰੇ, ਆਹ 4-5 ਵਜੇ ਦੀ ਉਦੋਂ ਸ਼ਾਮ ਦੇ। ਮੁੜ ਕੇ ਮੈਂ ਗੁਲਜਾਂ ਨਹੀਂ ਕੱਢੀਆਂ, ਮੇਰੇ ਵਾਲਾਂ ਦਾ ਹਾਲ ਦੇਖ ਲਓ। ਤੇਲ ਲਵਾ ਕੇ ਨਾ ਵਾਲਾਂ 'ਚ ਗੁਲਜੇ ਨਹੀਂ ਕੱਢੀਆਂ। ਹੁਣ ਸਵੇਰੇ ਹੀ ਸਿਰ ਵਾਹੂੰਗੀ, ਹੁਣ ਤਾਂ ਸ਼ਾਮ ਹੋ ਗਈ, ਹੁਣ ਨਹੀਂ ਵਾਹੁਣਾ ਹੈਗਾ। ਤੇ ਹੁਣ ਮੈਂ ਕਰਦੀ ਹਾਂ ਸੋਹਮ ਦਾ ਦੁੱਧ ਗਰਮ, ਨਾਲੇ ਮਾਂਜਦੀ ਹਾਂ ਭਾਂਡੇ। ਮੰਮੀ ਲਾ ਦਾਂ ਸਟੋਰ ਦਾ ਗੇਟ?
ਹਾਂ, ਲਾ ਲਓ।
ਏਸੀ ਲੱਗਿਆ ਹੋਇਆ ਨਾ, ਫਿਰ ਕੂਲਿੰਗ ਜੀ ਬਾਹਰ ਜਾਊਗੀ। ਗਰਮੀ ਬਹੁਤ ਹੋ ਗਈ ਦੁਬਾਰੇ ਫੇਰ। ਲਓ ਜੀ ਹੁਣ ਕਰ ਲਈਏ ਕੰਮ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਭਰਾ ਕੀ ਕੀ ਸਮਾਨ ਲੈ ਕੇ ਆਇਆ, ਫਿਰ ਆਪਾਂ ਖੋਲ ਕੇ ਦਿਖਾਵਾਂਗੇ ਤੁਹਾਨੂੰ।
ਚਲੋ।
ਲਓ ਜੀ ਗਾਇਸ, ਸੌਦਾ ਚੈੱਕ ਕਰ ਲਓ, ਮੇਰਾ ਭਰਾ ਲੈ ਕੇ ਆਇਆ ਸੌਦਾ। ਇਹ ਡਾਲਡਾ ਕਿ ਰਿਫਾਈਂਡ ਹੈ? ਡਾਲਡਾ ਗਿਆ ਸੀ ਮੇਰਾ, ਡਾਲਡਾ ਹੀ ਹੋਊਗਾ ਨਾ, ਡਾਲਡਾ ਹੀ ਆ, ਰਿਫਾਈਂਡ ਤਾਂ ਪਤਲਾ ਹੁੰਦਾ ਨਾ।
ਘਿਓ ਹੈ, ਸ਼ੱਕਰ, ਹੰਨੀ, ਚੌਲ ਪਿਚਕੂ ਜੇ ਪਏ ਨੇ।
ਉਹ ਇਹ ਚਾਹ ਪੱਤੀ ਜਿਹੜੀ ਆਂਦੀ
ਗੋਲਡ ਲਿਆਉਣੀ, ਗੋਲਡ ਵਾਲਾ।
ਇਹ ਕਿਹੜੀ ਹੈ?
ਉਹ ਵਧੀਆ ਹੁੰਦੇ ਨੇ, ਕੋਈ ਨਾ ਇਹ ਬੰਦ ਰੱਖਦਾ।
ਉਹ ਖਾ ਕੇ ਪੀ ਕੇ ਦੇਖ ਲਾਂਗੇ, ਖਾ ਕੇ ਦੇਖ ਲਾਂਗੇ।
ਵਧੀਆ ਹੈ ਗੋਲਡ ਦਾ।
ਸਰਕਾਰ ਦੀ ਇਲਾਇਚੀ, ਲੈ ਇਲਾਇਚੀ ਹੈ ਚ। ਇਹ ਕੌਣ ਸੀ ਦਾਲ ਆ? ਇਹ ਜੀਰਾ, ਤਲੇ ਛੋਲੇ, ਮੇਰੀ ਫੇਵਰੇਟ ਦਾਲ, ਚੀਨੀ, ਚੀਨੀ ਹੋਰ ਕੱਪੜੇ ਧੋਣ ਵਾਲੀ ਸਾਬਣ। ਇਹ ਕੀ ਕਰਨੀ ਆ? Surf Excel.
ਠੀਕ ਆ।
ਹਾਂ, ਆਪਾਂ ਵਰਤ ਕੇ ਦੇਖ ਲਾਂਗੇ।
ਦੇਖੀ, ਪਤਾ ਨਹੀਂ ਕਿਹੋ ਜੀ ਉਹ।
ਇਲਾਇਚੀ ਚਾਹ ਕੱਲੂ ਬਣਾ ਕੇ ਦੇਖਾਂਗੇ।
ਨਹੀਂ, ਮੋੜ ਕੇ ਉਹ ਲਿਆਵਾਂਗੇ ਕਈ।
ਨਾ, ਮੈਂ ਨਹੀਂ। ਮੈਂ ਨਹੀਂ, ਮੈਨੂੰ ਨਹੀਂ ਸਿੱਕਾ ਸੁੱਕਾ ਵਧੀਆ ਲੱਗਦੀ। ਮੈਂ ਦੂਜੀ ਚਾਹ ਦਾ ਟੇਸਟ ਕਰਕੇ ਦੇਖਣਾ।
ਮੈਨੂੰ ਪਤਾ ਹੈ ਵਧੀਆ ਪੀਂਦੇ ਨੇ। ਆਪਾਂ ਵੀ ਵਧੀਆ ਪੀਂਦੇ ਫਿਰ।
ਮੇਰਾ ਤਾਂ ਸਿੱਕੇ ਤੋਂ ਜੀ ਉੱਤਰ ਗਿਆ ਨਾ ਯਾ।
ਉਹੀ ਆ।
ਮੈਂ ਤਾਂ ਲੈ ਕੇ ਆਉਂਦੀ ਸੀ, ਮਾਮੂ ਕਹਿੰਦੇ ਭੈਣੇ ਤੈਂ ਨੀ ਲੈ ਕੇ ਆਉਣਾ, ਮੈਂ ਲੈ ਕੇ ਆਉਣਾ। ਇੰਨਾ ਕੁ ਕਰਦਾ ਜਿੰਨਾ ਮਾਮੂ ਨੇ ਕੀਤਾ ਆਪਣਾ।
ਇਹ ਦਿਖਾ ਦੂੰ।
ਨਹੀਂ, ਹਜੇ ਨਹੀਂ। ਇੱਕ ਤਾਂ ਨਾ ਮੇਰੀ ਉਂਗਲ ਨੇ ਕੰਮ ਖਰਾਬ ਕਰਤਾ, ਕੰਮ ਕਰਨ ਵਾਲੀ ਉਂਗਲ ਆ, ਇਹਨੂੰ ਚਾਕੂ ਲੱਗਿਆ।
ਲੱਗਿਆ ਕੀ ਦੀ? ਹਾਂ, ਕਾਚੂ ਲੱਗਿਆ।
ਕਿਹਦੇ?
ਕੋਈ ਕੰਮ ਵੀ ਨਹੀਂ।
ਮੰਮਾ ਦੇ।
ਤੇ ਤੂੰ ਧਿਆਨ ਨਾਲ, ਤੂੰ ਕਾਹਲੀ ਤੋਂ ਕਰਦਾ?
ਆਹ ਦੇਖੋ।
ਕਾਹਲੀ ਨਾ ਕਰ।
ਲੈ, ਕੁਛ ਦਿੰਦਾ ਹੀ ਨਹੀਂ। ਉਂਗਲ ਤੇ ਤਾਂ ਉਹਨਾਂ ਦੇ ਮਾਸ ਫਟਿਆ ਹੋਇਆ, ਮੇਰੀ ਖੁਦ ਨਹੀਂ ਉਂਗਲ ਕੰਮ ਕਰਦੀ।
ਲੈ, ਜਮਾ ਨਹੀਂ ਸੀ ਹੈਗੀ ਚੀਨੀ, ਚਾਹ ਪੱਤੀ ਸਵੇਰ ਵਾਸਤੇ ਮਾੜੀ ਚੀਨੀ ਜਮੀ ਖਤਮ ਸੀ, ਘਿਓ ਜਮੀ ਖਤਮ। ਹੁਣ ਰੋਟੀ ਮਸਾਂ ਸੁੱਕੜੀ ਗਈ ਆ, ਡੱਬਾ ਸਾਫ਼ ਕੀਤਾ ਜਮੀ ਵਿਚਾਰਾ ਨੂੰ।
ਮਿਕਸ ਮੈਂ ਕਰ ਦੂੰਗਾ।
ਅੱਜ ਹੀ ਲਿਆਇਆ ਫਿਰ। ਕਿੰਨੀ ਟੈਨਸ਼ਨ ਲੈਂਦੀ ਦੇਖ ਲਾ ਆਪਣੀ ਮਾਂ।
ਕਿੰਨਾ?
ਕਹਿੰਦਾ ਭੈਣੇ ਤੂੰ ਟੈਨਸ਼ਨ ਨਹੀਂ ਲੈ।
ਮੰਮੀ, ਮੈਂ ਤਾਂ ਵਰਤ ਕੇ ਦੇਖੂ, ਮਾਮੂ ਨੇ ਲਿਆ ਕੇ ਦਿੱਤੇ, ਮੈਂ ਤਾਂ ਵਰਤੂ।
ਦੇਖ ਲਈ ਕਹੇ ਜੀ।
ਮੈਂ ਨਹੀਂ ਸਿੱਕਾ ਸੁੱਕਾ ਹੁਣ ਪੀਂਦਾ, ਮੈਂ ਤਾਂ ਸਰਕਾਰ ਪੀਊ, ਸਰਕਾਰ।
ਆਪਾਂ ਕਦੇ ਪੀਤੀ ਭਰ ਗਈ ਸੀ ਟੈਂਕੀ।
ਮੋਟਰ ਲਾਤੀ ਸੀ ਭਾਈ।
ਦਾਦੀ ਦਿਖਾਇਆ, ਦਾਦੀ ਅੱਕੀ ਪਈ ਆ, ਭਾਂਡੇ ਮਾਂਜਦੀ ਆ।
ਆਪਾਂ ਪਹਿਲ
ਦਾਦੀ ਨੂੰ ਪੁੱਛਿਆ ਅੱਜ ਦਾਦੇ ਦੀ ਚਾਹ ਤਾਂ ਨਹੀਂ।
ਦਾਦੀ।
ਮਾਮੂ ਨੂੰ ਛੇੜਦਾ ਦੀ ਉਹ। ਮਾਮੂ ਕਹਿੰਦਾ ਮਾਤਾ ਤੈਨੂੰ ਛੱਡਿਆ ਆਉਣਾ ਕਹਿੰਦਾ ਉੱਥੇ। ਹਾਂ ਮੰਮੀ, ਮੰਮੀ ਜਾਣਾ?
ਕਿੱਥੇ?
ਕੱਲ ਕਿੱਥੇ ਗਈ ਸੀ?
ਹਸਬੰਡ ਕੋਲੇ।
ਹਾਂ, ਮੈਂ ਨਹੀਂ ਜਾਂਦੀ ਤੁਹਾਡੇ ਪਾਪੇ ਕੋਲ।
ਹਸਬੰਡ।
ਮਮਾ, ਆਪਾਂ ਸਿੱਕੇ ਨਾਲ ਪਹਿਲਾਂ ਕਿਹੜੀ ਯੂਜ਼ ਕਰਦੀ ਸੀ ਚਾਹ?
ਆਪਾਂ ਸਾਰੀ ਪੀਤੀ ਨੇ, ਰੈੱਡ ਲੇਬਲ ਵੀ ਪੀਤੀ ਆ।
ਰਾਵੀ ਪੀ ਕੇ ਦੇਖ ਲੈਣੇ, ਇਹ ਚ ਕੀ ਨੁਕਸਾ। ਸਿੱਕਾ।
ਤਾਜ ਮਹਿਲ ਵੀ ਪੀਤੀ ਆ, ਰੈੱਡ ਮਹਿਲ, ਤਾਜ ਮਹਿਲ ਵੀ ਪੀਤੀ ਆ, ਰੈੱਡ ਲੇਬਲ ਵੀ ਪੀਤੀ ਆ, ਸਾਰੀਆਂ ਪੀਤੀਆਂ ਨੇ।
ਰੈੱਡ ਮਹਿਲ। ਸਿੱਕੇ ਨੂੰ ਛੱਡ ਕੇ ਹੁਣ ਤੇ ਆ ਜੀ ਸਰਕਾਰ ਤੇ।
ਦੇਖਾਂਗੇ ਹੁਣ ਕਹੇ ਜੀ ਹੋਊਗੀ।
ਇਲਾਇਚੀ ਦਿੰਦੀ ਆ ਮੈਨੂੰ ਤਾਂ, ਇਲਾਇਚੀ ਚਾਹ ਏ।
ਮੈਨੂੰ ਨਹੀਂ ਪਤਾ।
ਮੈਂ ਚਾਹ ਚ ਲੈ
ਨਾਲੇ ਚਾਹ ਚ ਪਾਉਂਦੇ ਹੁੰਦੇ ਹੋ।
ਕਦੋਂ ਪਾਉਣੀ ਆ? ਕਦੇ ਜਿੱਤੇ
ਮੈਨੂੰ ਤਾਂ ਵਧੀਆ ਲੱਗਦੀ ਹਾਂ।
ਸਾਲ ਮਹੀਨੇ 'ਚ ਇੱਕ ਵਾਰੀ ਪਾਉਣੀ ਆ। ਲੈ ਆ ਮਿਕਸ ਕਰ ਦੇ ਚੀਨੀ ਤੇ ਸ਼ੱਕਰ। ਲਓ ਜੀ, ਆਪਾਂ ਇਹ ਨਾ ਚੀਨੀ ਤੇ ਸ਼ੱਕਰ ਮਿਕਸ ਕਰਕੇ ਫਿਰ ਇਹਦੀ ਚਾਹ ਬਣਾਉਣੀ। ਵੈਸੇ ਤਾਂ ਮੈਂ ਚੀਨੀ ਬੰਦ ਕਰਨੀ ਆ ਤੇ ਬਸ ਹੁਣ ਥੋੜਾ ਜਿਹਾ ਘਰ ਦਾ ਮਾਹੌਲ ਇਦਾਂ ਦਾ ਹੋਇਆ ਪਿਆ। ਹੁਣ ਵੀਰੇ ਨੇ ਤਾਂ ਹੀ ਵਿਚਾਰੇ ਨੇ ਸੌਦਾ ਲਿਆ ਕੇ ਦਿੱਤਾ। ਕੱਲੀ ਸ਼ੱਕਰ ਹੀ ਵਰਤਿਆ ਕਰਾਂਗੇ, ਸ਼ੱਕਰ ਵੀ ਇਹ ਨਹੀਂ ਵਰਤਿਆ ਕਰਦੇ ਆਪਾਂ, ਕਲਾੜੀ ਦੀ ਸ਼ੱਕਰ ਲਿਆਇਆ ਕਰਾਂਗੇ। ਤੇ ਤੁਹਾਨੂੰ ਮੈਂ ਦਿਖਾਉਂਗੀ, ਠੀਕ ਆ? ਉਹ ਮੇਰੇ ਕੋਲ ਪਈ ਆ ਕਲਾੜੀ ਦੀ ਸ਼ੱਕਰ, ਇੱਕ ਡੱਬੇ 'ਚ ਪਈ ਆ। ਮੈਂ ਵੀਰੇ ਨੂੰ ਕਿਹਾ ਸੀ, ਮੈਂ ਵੀਰੇ ਮੈਂ ਤੇ ਮੰਮੀ ਉੱਥੋਂ ਲਿਆਵਾਂਗੇ, ਕਹਿੰਦਾ ਨਹੀਂ ਭੈਣੇ, ਮੈਂ ਆਪੇ ਲਿਆਊ। ਆ ਮਿਕਸ ਕਰਦੀ ਸਾਰੀ ਤੇ ਮੈਂ ਸਾਰਾ ਸੌਦਾ ਸਾਂਭ ਲੂੰ। ਇੱਥੇ ਜੇ ਸੋਹੋ ਮਾਰਿਆ ਉਹਨੇ ਨਾ ਸਾਰੇ ਪਾੜ ਪੂੜ ਦੇਣੇ ਨੇ।
ਇਹ ਮੇਰੀ ਡਿਊਟੀ।
ਡੱਬੇ 'ਚ ਘਿਓ ਨਹੀਂ ਹੈਗਾ, ਘਿਓ ਵੀ ਕੱਢ ਲਾ।
ਫੜੋ।
ਬਾਕੀ ਤੂੰ ਆ ਪਾ ਲਈ, ਬਸ ਮਿਕਸ ਕਰ ਦੇ।
ਸਰਕਾਰ।